ਸਭ ਤੋਂ ਪਹਿਲਾਂ ਤਾਂ ਮੈਂ ਮੌਜੂਦ ਸਾਰੇ ਮੀਡੀਆ ਦਾ ਸਵਾਗਤ ਕਰਦਾ ਹਾਂ। ਮੈਂ ਡਾਕਟਰ ਪ੍ਰਗਟ ਸਿੰਘ, Special Educator, psychologist, Chairman, Managing Director, Sahara Education and Rehabilitation Society, Bathinda, Punjab ਤੇ ਮੇਰੀ ਟੀਮ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇੱਕ ਬਹੁਤ ਹੀ ਜ਼ਰੂਰੀ ਮੁੱਦੇ ਤੇ ਕਿ ਪੰਜਾਬ ਦੇ ਵਿੱਚ Special Educator ਦੀ ਇੱਕ ਭਰਤੀ ਹੋਈ ਸੀ ਔਰ ਇਹ ਸਾਰੀ ਉਹ ਭਰਤੀ ਹੈ ਜਿਹੜੇ ਸਪੈਸ਼ਲ ਸਕੂਲ ਦੇ ਵਿੱਚ ਜਾ ਕੇ ਸਪੈਸ਼ਲ ਬੱਚਿਆਂ ਨੂੰ ਪੜ੍ਹਾਉਣਗੇ ਟੀਚਰ। ਇਹ ਜਿਹੜੀ ਭਰਤੀ ਹੈ, ਇਹ ਕਾਫੀ ਲੰਬੇ ਸਮੇਂ ਤੋਂ ਇਸ ਭਰਤੀ ਦੇ ਲਈ ਅਸੀਂ ਐਫਰਟਸ ਕਰ ਰਹੇ ਸੀ, ਪ੍ਰਯਾਸ ਕਰ ਰਹੇ ਸੀ। ਆਖਿਰਕਾਰ ਸਾਡੀ ਲੜਾਈ ਪੂਰੀ ਹੋਈ। ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਭਰਤੀ ਨੂੰ ਕੱਢਣ ਦੇ ਹੁਕਮ ਜਾਰੀ ਕੀਤੇ ਗਏ। ਸੁਪਰੀਮ ਕੋਰਟ ਨੇ ਇਸ ਨੂੰ ਭਰਤੀ ਨੂੰ ਪੂਰਾ ਕਰਨ ਦੇ ਲਈ ਰਾਈਟ ਟੂ ਐਜੂਕੇਸ਼ਨ ਐਕਟ ਦੇ ਵਿੱਚ ਵੀ ਬਦਲਾਵ ਕੀਤਾ ਤੇ ਪੂਰੇ ਦੇਸ਼ ਦੇ ਵਿੱਚ ਇਸ ਭਰਤੀ ਨੂੰ ਕੱਢਿਆ ਗਿਆ। ਉਸੇ ਦੀ ਨੂੰ ਅੱਗੇ ਵਧਾਉਂਦੇ ਹੋਏ ਪੰਜਾਬ ਸਰਕਾਰ ਨੇ ਵੀ ਕੈਬਨਿਟ ਦੇ ਵਿੱਚ 3600 Special Educator ਦੀ ਮਨਜ਼ੂਰੀ ਦਿੱਤੀ, ਜਿਨ੍ਹਾਂ ਨੂੰ ਤਿੰਨ ਸਟੈਪ ਦੇ ਵਿੱਚ ਭਰਨ ਦਾ ਉਹਨਾਂ ਨੇ ਇੱਕ ਪਲਾਨ ਬਣਾਇਆ, ਜੋ ਇਸ ਤਰੀਕੇ ਨਾਲ ਹੈ ਕਿ ਪਹਿਲੇ ਸਾਲ ਅਸੀਂ 3600 ਭਰਤੀ ਦੇ ਵਿੱਚ 1100 ਭਰਤੀ ਪਹਿਲੇ ਸਾਲ ਕੱਢਾਂਗੇ, 1200 ਅਗਲੇ ਸਾਲ ਤੇ 1300 ਤੀਜੇ ਸਾਲ ਦੇ ਵਿੱਚ ਕਰਾਂਗੇ। ਤੇ ਜਿਹੜੇ ਕੁਝ 376 Special Educator Punjab ਦੇ ਵਿੱਚ ਆਲਰੇਡੀ ਵਰਕਿੰਗ ਸੀ, ਕੰਮ ਕਰ ਰਹੇ ਸੀ, ਉਹਨਾਂ ਨੂੰ ਪੱਕੇ ਕਰਨ ਦਾ ਪ੍ਰੋਸੈਸ ਸਟਾਰਟ ਕੀਤਾ ਗਿਆ ਤੇ 725 ਨਵੀਆਂ ਪੋਸਟਾਂ ਐਡਵਰਟਾਈਜ਼ ਕੀਤੀਆਂ ਗਈਆਂ। 725, ਇਹ ਜੋ ਕੈਬਨਿਟ ਦੀ ਮਨਜ਼ੂਰੀ ਹੈ, ਇਹ ਆਰਡਰ ਹੈ। ਔਰ 725 ਜਦੋਂ ਭਰਤੀ ਕੱਢੀ, ਜਿਹਦੇ ਚੋਂ 393 ਜਿਹੜੀਆਂ ਪੋਸਟਾਂ ਸੀ ਉਹ ਪ੍ਰਾਇਮਰੀ ਕੈਡਰ ਦੇ ਵਿੱਚ, 332 ਪੋਸਟਾਂ ਮਾਸਟਰ ਕੈਡਰ ਦੇ ਵਿੱਚ। ਔਰ ਇਹ ਭਰਤੀ ਸਟਾਰਟ ਹੋਈ। ਇਹ ਭਰਤੀ ਬਹੁਤ ਜਲਦੀ ਤਰੀਕੇ ਨਾਲ ਪ੍ਰੋਸੈਸ ਪੂਰਾ ਹੋਇਆ ਇਹਦਾ। 3-4 ਮਹੀਨਿਆਂ ਦੇ ਵਿੱਚ ਇਹਨੂੰ ਫਾਰਮ ਭਰੇ ਗਏ, ਐਡਵਰਟਾਈਜ਼ ਹੋਈ ਭਰਤੀ। 15-16 ਨਵੰਬਰ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਇਸ ਦਾ ਪੇਪਰ ਹੋਇਆ। ਪੇਪਰ ਬੜਾ ਆਸਾਨ ਸੀ ਔਰ ਉਦੋਂ ਬਾਅਦ ਇਹਦੀ ਸਕਰੂਟਨੀ ਹੋਈ ਔਰ ਹੁਣ 1 ਜਨਵਰੀ ਨੂੰ 2026 ਨੂੰ ਇਹ ਸਾਰੇ ਬੱਚਿਆਂ ਨੂੰ ਜੁਆਇਨਿੰਗ ਲੈਟਰ ਮਿਲਣ ਜਾ ਰਹੇ ਹੈ। ਔਰ ਇੱਥੇ ਰਿਜ਼ਲਟ ਜਿਹੜਾ ਆਇਆ, ਉਹ ਬੜਾ ਸ਼ੌਕਿੰਗ ਹੈ ਕਿ ਪੰਜਾਬ ਦੇ ਵਿੱਚੋਂ ਮਾਸਟਰ ਕੈਡਰ ਦੇ ਵਿੱਚ 332 ਪੋਸਟਾਂ ਦੇ ਉੱਤੇ 187 ਬੱਚੇ ਹੈ ਜਿਹੜੇ ਸਿਰਫ ਸਿਲੈਕਟ ਹੋਏ ਔਰ ਪ੍ਰਾਇਮਰੀ ਕੈਡਰ ਦੇ ਵਿੱਚ 393 ਪੋਸਟਾਂ ਦੇ ਅਗੇਂਸਟ ਸਿਰਫ ਔਰ ਸਿਰਫ ਲਗਭਗ 160 ਬੱਚੇ ਸਿਲੈਕਟ ਹੋ ਰਹੇ ਹੈ। ਯਾਨੀ ਕਿ 50% ਤੋਂ ਵੀ ਵੱਧ ਹੈ ਜਿਹੜੀ ਭਰਤੀ, ਉਹ ਪੂਰੀ ਖਾਲੀ ਚਲੀ ਗਈ, ਪੋਸਟ ਹੀ ਖਾਲੀ ਚਲੀ ਗਈ। ਜਿੰਨੇ ਵੀ ਬੱਚੇ ਲਗਭਗ ਇਹਦੇ ਚ ਆਏ ਸੀ, ਸਾਰੇ ਸਰਕਾਰ ਨੇ ਰੱਖ ਲਏ। ਔਰ ਇੱਕ ਹੋਰ ਬੜਾ ਇਹਦੇ ਚ ਇੰਟਰਸਟਿੰਗ ਸੀ, ਇਹਨੂੰ ਦੇਖ ਕੇ ਜਦੋਂ ਐਨਾਲਿਸਿਸ ਕੀਤਾ, ਉਹਦੇ ਵਿੱਚ ਲਗਭਗ 50% ਬੱਚੇ ਨੇ ਜਿਹੜੇ ਉਹ ਅਦਰ ਸਟੇਟ ਤੋਂ ਨੇ, ਜਿੱਦਾਂ ਰਾਜਸਥਾਨ ਤੋਂ, ਹਰਿਆਣਾ ਤੋਂ ਜਾਂ ਹੋਰ ਕਿਸੇ ਸੂਬੇ ਤੋਂ ਨੇ। ਔਰ ਭਰਤੀ ਵੀ ਖਾਲੀ ਗਈ, ਬਹੁਤ ਜਲਦੀ ਪੂਰੀ ਹੋਈ। ਇਤਿਹਾਸ ਦੇ ਵਿੱਚ ਪਹਿਲੀ ਭਰਤੀ ਹੈ ਜਿਹੜੀ ਇੰਨੀ ਸਪੀਡ ਨਾਲ ਪੂਰੀ ਹੋ ਰਹੀ ਹੈ ਔਰ ਜਿਹੜੀ 50% ਖਾਲੀ ਵੀ ਜਾ ਰਹੀ ਹੈ। ਔਰ ਉਹਦੇ ਵਿੱਚ ਵੀ ਜਿਹੜੇ ਬੱਚੇ ਸਿਲੈਕਟ ਹੋ ਰਹੇ ਨੇ, ਉਹ ਵੀ ਲਗਭਗ ਦੂਸਰੇ ਰਾਜਾਂ ਤੋਂ ਲੱਗ ਰਹੇ ਨੇ। ਔਰ ਹੁਣ ਇਸ ਚੀਜ਼ ਦਾ ਬੜਾ ਮੁੱਦਾ ਬਣ ਰਿਹਾ ਸੀ ਸਾਡੇ ਸੈਕਟਰ ਦੇ ਵਿੱਚ ਕਿ ਰਾਜਸਥਾਨ ਦੇ ਬੱਚੇ ਲੱਗ ਗਏ, ਬਾਹਰ ਦੇ ਬੱਚੇ ਲੱਗ ਰਹੇ ਨੇ। ਇਹ ਮੁੱਦਾ ਨਹੀਂ ਹੈ, ਅਸਲ ਦੇ ਵਿੱਚ ਮੁੱਦਾ ਹੈ ਜਾਗਰੂਕਤਾ ਦਾ। ਜੇਕਰ ਪੰਜਾਬ ਦੇ ਬੱਚੇ ਇਸ ਸੈਕਟਰ ਦੇ ਵਿੱਚ ਕੋਰਸ ਹੀ ਨਹੀਂ ਕਰਨਗੇ, ਇੱਕ ਟੀਚਿੰਗ ਦੀ ਫੀਲਡ ਹੈ ਜਿਹਦੇ ਵਿੱਚ 2 ਸਾਲ ਦਾ ਇੱਕ ਕੋਰਸ ਹੁੰਦਾ ਹੈ, ਜਿਹਨੂੰ ETT ਇਨ Special Education ਬੋਲਦੇ ਆ, BEd ਇਨ Special Education ਬੋਲਦੇ ਆ, ਉਹ ਕੋਰਸ ਹੀ ਬੱਚਿਆਂ ਨੇ ਨਹੀਂ ਕੀਤਾ ਹੋਇਆ, ਯਾਨੀ ਕਿ ਉਹਨਾਂ ਦੀ ਯੋਗਤਾ ਹੀ ਨਹੀਂ ਹੈਗੀ। ਅਸੀਂ ਸਕਰੂਟਨੀ ਦੇ ਵਿੱਚ ਹੋਰ ਇਸ ਭਰਤੀ ਦੇ ਪ੍ਰੋਸੈਸ ਦੇ ਵਿੱਚ ਦੇਖਿਆ ਕਿ ਜਿਹੜੇ ਬੱਚੇ ਸੀਗੇ, ਉਹ ਨਾਰਮਲ ਬੀਐਡ ਵਾਲੇ ਵੀ ਇਸ ਦੇ ਵਿੱਚ ਅਪਲਾਈ ਕਰ ਰੱਖਿਆ ਸੀ, ਜਿਨ੍ਹਾਂ ਕੋਲ ਇਸ ਦਾ ਕੋਈ ਕੋਰਸ ਵੀ ਨਹੀਂ ਹੈਗਾ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਇਹਦਾ ਕੋਈ ਵੱਖਰਾ ਕੋਰਸ ਹੁੰਦਾ ਹੈ। ਇਹਨੂੰ ਇੱਕ ਵੱਖਰੀ ਕਾਉਂਸਲ ਹੈ ਜੋ Rehabilitation Council of India, Government of India ਇਹ ਸਾਰੇ ਕੋਰਸ ਚਲਾਉਂਦੀ ਹੈ। ਉਹ ਬੱਚਿਆਂ ਨੂੰ ਉਸ ਜਾਗਰੂਕਤਾ ਨਾ ਹੋਣ ਕਰਕੇ ਇਹ ਭਰਤੀ ਗਈ। ਇਹ ਸਿੱਧੇ ਸਿੱਧੇ ਤੌਰ ਤੇ ਅਗਰ ਇਸ ਤਰੀਕੇ ਨਾਲ ਅੱਗੇ ਜਿਹੜੀ 3000 ਪੋਸਟਾਂ ਹੋਰ ਆਣੀਆਂ ਨੇ, ਜਿਹੜੀਆਂ ਬੈਕਲੌਗ ਦੇ ਵਿੱਚ ਨੇ, ਅਗਰ ਉਹ ਵੀ ਜਾਗਰੂਕਤਾ ਨਹੀਂ ਹੋਈ ਕਿਸੇ ਵੀ ਤਰੀਕੇ ਨਾਲ, ਉਹਨਾਂ ਨੇ ਖਾਲੀ ਵੀ ਜਾਣੀਆਂ ਨੇ ਔਰ ਲੰਬਾ ਟਾਈਮ ਉਹ ਭਰਨੀਆਂ ਵੀ ਨਹੀਂ ਹੈਗੀਆਂ, ਜਿਹਦਾ ਸਿੱਧੇ ਤੌਰ ਤੇ ਸਪੈਸ਼ਲ ਬੱਚਿਆਂ ਦੇ ਉੱਤੇ ਅਸਰ ਪਵੇਗਾ। ਉਹਨਾਂ ਨੂੰ ਇੱਕ ਚੰਗੇ ਜਿਹੜੇ ਹੋਣਹਾਰ ਟੀਚਰ ਨੇ, ਉਹ ਨਹੀਂ ਮਿਲ ਪਾਣਗੇ। ਜਿਹੜੇ ਬੱਚਿਆਂ ਨੂੰ ਨੌਕਰੀ ਚਾਹੀਦੀ ਹੈ, ਉਹਨਾਂ ਨੂੰ ਨੌਕਰੀ ਨਹੀਂ ਮਿਲ ਪਾਵੇਗੀ। ਇਹ ਇਦਾਂ ਹੀ ਘੁੰਮਦੀਆਂ ਰਹਿਣਗੀਆਂ ਪੋਸਟਾਂ। ਤੇ ਸਾਡਾ ਮੇਨ ਮੁੱਦਾ ਔਰ ਮੰਗ ਇਹ ਹੈ ਕਿ ਇਹ ਪੋਸਟਾਂ ਵੀ ਸਾਰੀਆਂ ਭਰਨ ਔਰ ਕਮ ਸੇ ਕਮ ਜਿਹੜੇ ਲੋਕਲ ਲੈਂਗੁਏਜ ਨੂੰ, ਲੋਕਲ ਕਲਚਰ ਨੂੰ ਬੱਚੇ ਸਮਝਦੇ ਨੇ, ਪੰਜਾਬ ਰੈਜ਼ੀਡੈਂਟ ਨੇ, ਉਹ ਇਸ ਸੈਕਟਰ ਦੇ ਵਿੱਚ ਜ਼ਰੂਰ ਆਣ ਔਰ ਇਸ ਭਰਤੀ ਨੂੰ ਜਾਂ ਇਸ ਭਰਤੀ ਦੇ ਵਿੱਚ ਆਪਣੇ ਆਵੇਦਨ ਕਰਨ, ਆਪਣੀ ਯੋਗਤਾ ਨੂੰ ਵਧਾਉਣ। ਕਿਉਂਕਿ ਸਾਡੇ ਨਾਲ ਸਾਡੀ ਸੰਸਥਾ ਪਿਛਲੇ 15 ਸਾਲਾਂ ਤੋਂ ਸਪੈਸ਼ਲ ਬੱਚਿਆਂ ਦੇ ਨਾਲ ਕੰਮ ਕਰ ਰਹੀ ਹੈ। ਸਾਡੇ ਕੋਲ ਲਗਭਗ 500 ਤੋਂ ਵੱਧ ਬੱਚੇ ਰਜਿਸਟਰਡ ਨੇ, ਜਿਹੜੇ ਸਾਡੇ ਕੋਲ ਆਉਂਦੇ ਨੇ, ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਔਰ ਸਾਰੇ ਮਾਪਿਆਂ ਦੀ ਇੱਕੋ ਹੀ ਡਿਮਾਂਡ ਹੁੰਦੀ ਹੈ ਹਮੇਸ਼ਾ ਕਿ ਜੀ ਅਸੀਂ ਸਕੂਲ ਦੇ ਵਿੱਚ ਬੱਚਿਆਂ ਦਾ ਕਿਵੇਂ ਪਾਈਏ, ਸਕੂਲ ਦੇ ਵਿੱਚ ਤਾਂ ਸਪੈਸ਼ਲ ਟੀਚਰ ਹੀ ਨਹੀਂ ਹੈ, ਉਹਨਾਂ ਨੂੰ ਤਾਂ ਪੜ੍ਹਾਈ ਨਹੀਂ ਹੋ ਪਾ ਰਹੀ। ਤੇ ਜਿਹਦਾ ਬਹੁਤ ਵੱਡਾ ਕਾਰਨ ਹੈ ਕਿ ਬੱਚੇ ਥੈਰੇਪੀ ਸੈਂਟਰ ਦੇ ਵਿੱਚ ਜਾਂ ਸਪੈਸ਼ਲ ਸਕੂਲਾਂ ਦੇ ਵਿੱਚ ਹੀ ਘੁੰਮ ਰਹੇ ਨੇ। ਜੋ ਸਰਕਾਰ ਦਾ, ਸੁਪਰੀਮ ਕੋਰਟ ਦਾ ਇੱਕ ਟੀਚਾ ਹੈ ਕਿ ਇਨਕਲੂਸਿਵ ਸਕੂਲ ਐਜੂਕੇਸ਼ਨ ਹੋਣੀ ਚਾਹੀਦੀ ਹੈ, ਬੱਚੇ ਨੂੰ ਇੱਕ ਛੱਤ ਦੇ ਥੱਲੇ ਹੀ ਨਾਰਮਲ ਬੱਚੇ ਨਾਲ ਪੜ੍ਹਾਇਆ ਜਾਣਾ ਚਾਹੀਦਾ, ਉਹ ਪੂਰਾ ਨਹੀਂ ਹੋ ਪਾ ਰਿਹਾ ਹੈ, ਕਿਉਂਕਿ ਉਹ ਜਿਹੜੇ ਸਾਰੇ ਬੱਚੇ ਨੇ, ਉਹਨਾਂ ਦਾ ਐਡਮਿਸ਼ਨ ਨਹੀਂ ਹੁੰਦਾ। ਜੇਕਰ ਐਡਮਿਸ਼ਨ ਕਿਸੇ ਸਕੂਲ ਦੇ ਵਿੱਚ ਵੀ ਹੋ ਜਾਂਦਾ ਹੈ, ਤਾਂ ਉਹ ਡ੍ਰੌਪ ਆਊਟ ਹੋ ਜਾਂਦੇ ਨੇ, ਕਿਉਂਕਿ ਉੱਥੇ ਸੰਭਾਲਣ ਵਾਲਾ, ਦੇਖਣ ਵਾਲਾ ਕੋਈ ਨਹੀਂ ਹੈ। ਸੇਮ ਹੀ ਪ੍ਰੋਬਲਮ ਆ ਰਹੀ ਹੈ ਪ੍ਰਾਈਵੇਟ ਸਕੂਲ ਦੇ ਵਿੱਚ। ਜਿੰਨੇ ਵੀ CBSE affiliated ਜਾਂ ਇੰਟਰਨੈਸ਼ਨਲ ਲੈਵਲ ਦੇ ਜਿੰਨੇ ਵੀ ਸਕੂਲਸ ਨੇ, ਸਾਰਿਆਂ ਨੂੰ Special Educator ਦੀ ਜ਼ਰੂਰਤ ਹੈ। ਪੰਜਾਬ ਦੇ ਵਿੱਚ ਇਸ ਕੋਰਸ ਦੇ ਵਿੱਚ ਬੱਚੇ ਨਾ ਆਉਣ ਕਰਕੇ ਉਹਨਾਂ ਨੂੰ ਵੀ ਟੀਚਰ ਨਹੀਂ ਮਿਲਦੇ। ਸਾਡੇ ਨਾਲ ਉਹ ਵੀ ਰਾਬਤਾ ਕਰਦੇ ਨੇ, ਸਾਡੇ ਕੋਲ ਵੀ ਉਹਨਾਂ ਨੂੰ ਦੇਣ ਨੂੰ ਫੁੱਲ ਟਾਈਮ ਟੀਚਰ ਨਹੀਂ ਹੁੰਦੇ। ਕਈ ਵਾਰ ਉਹ ਪਾਰਟ ਟਾਈਮ ਟੀਚਰ ਨਾਲ ਆਪਣਾ ਕੰਮ ਚਲਾ ਰਹੇ ਨੇ। ਕੁਝ ਟਾਈਮ ਦੇ ਲਈ ਸਾਨੂੰ ਵਿਜ਼ਿਟ ਕਰਨਾ ਪੈਂਦਾ ਉੱਥੇ, ਤਾਂ ਕਿ ਉਹਨਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਚੱਲਦੀਆਂ ਰਹਿਣ, ਪੇਰੈਂਟਸ ਨੂੰ ਜਿਹੜੀ ਗਾਈਡੈਂਸ ਸਪੋਰਟ ਹੈ ਉਹ ਚੱਲਦੀ ਰਹੇ। ਤਾਂ ਇਹ ਸਾਰਾ ਹੈਗਾ ਜਿਹੜਾ ਮੁੱਦਾ ਹੈਗਾ, ਇਹ ਇੱਕ ਤਰੀਕੇ ਨਾਲ ਸਪੈਸ਼ਲ ਬੱਚਿਆਂ ਦੀ ਮੰਗ ਦਾ ਹੈ, ਉਹਨਾਂ ਦੇ ਮਾਪਿਆਂ ਦੀ ਮੰਗ ਹੈ। ਉਹਨਾਂ ਨੂੰ ਇੱਕ ਐਜੂਕੇਸ਼ਨ ਮਿਲਣੀ ਚਾਹੀਦੀ ਹੈ। ਉਹਨਾਂ ਦੀ ਇੱਕ ਸਿੱਖਿਆ ਦਾ ਤੇ ਉਹਨਾਂ ਦੇ ਭਵਿੱਖ ਦਾ ਮਸਲਾ ਹੈ, ਉਹਨਾਂ ਨੂੰ ਟੀਚਰ ਦੇਣ ਦੀ ਗੱਲ ਹੈ। ਔਰ ਨਾਲ ਹੀ ਨਾਲ ਮੈਂ ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਨੇ, ਜਿਹੜੇ ਟੀਚਿੰਗ ਦੀ ਫੀਲਡ ਦੇ ਵਿੱਚ ਪੀਟੈਟ ਜਾਂ ETT BEd ਕਰਕੇ ਘਰ ਬੈਠੇ ਨੇ, ਉਹਨਾਂ ਦੇ ਲਈ ਵੀ ਇੱਕ ਬਹੁਤ ਵਧੀਆ ਗੋਲਡਨ ਚਾਂਸ ਹੈ, ਇੱਕ ਬਹੁਤ ਵਧੀਆ ਇੱਕ ਇਹਦੇ ਵਿੱਚ ਸਕੋਪ ਬਣ ਸਕਦਾ ਹੈ। ਇਸ ਸੈਕਟਰ ਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ। ਇਹ ਬੜੀ ਗਰੋਇੰਗ ਫੀਲਡ ਹੈ।
ਨਵੀਂ ਫੀਲਡ ਹੈ, ਇਹਨੂੰ ਇਹ ਸਮਝ ਸਕਦੇ ਹੋ ਇਹਦੀ ਸ਼ੁਰੂਆਤ ਹਲੇ ਹੁਣ ਹੋ ਰਹੀ ਹੈ, ਕਿਉਂਕਿ ਇਹਦੇ 'ਚ ਲੋਕ ਹੈ ਨਹੀਂ ਸੀ, ਕੋਈ ਬੋਲਣ ਵਾਲਾ ਨਹੀਂ ਸੀ, ਕੋਈ ਆਵਾਜ਼ ਚੱਕਣ ਵਾਲਾ ਨਹੀਂ ਸੀ। ਜੇਕਰ ਤੁਸੀਂ ਇਸ ਨੂੰ ਸੁਣ ਰਹੇ ਹੋ ਤਾਂ ਇਸ ਤਰੀਕੇ ਦੇ ਮੁੱਦੇ ਤੇ I think ਤੁਸੀਂ ਇਸ ਤਰੀਕੇ ਦੀ ਪ੍ਰੈਸ ਕਾਨਫਰੰਸ ਵੀ ਤੁਸੀਂ ਪਹਿਲੀ ਹੀ ਸੁਣੋਗੇ, ਕਿਉਂਕਿ ਇਸ ਤੇ ਉੱਤੇ ਕੰਮ ਕਰਨ ਵਾਲੇ ਲੋਕਾਂ ਦੀ ਵੀ ਬਹੁਤ ਭਾਰੀ ਇੱਕ ਘਾਟ ਹੈ ਤੇ Special Educator ਦੀ ਘਾਟ ਹੈ ਜਿਹੜੀ ਉਹ ਪੂਰੇ ਦੇਸ਼ ਦੇ ਵਿੱਚ ਹੈ। ਅਸੀਂ ਇਸ ਫੀਲਡ ਦੇ ਵਿੱਚ ਲੰਬੇ ਟਾਈਮ ਤੋਂ ਹੋਣ ਕਰਕੇ ਅਸੀਂ ਸਾਰੀ ਭਰਤੀਆਂ ਜਿੰਨੇ ਵੀ ਸਟੇਟ ਦੇ ਵਿੱਚ ਆ ਰਹੀਆਂ ਨੇ ਉਹਨਾਂ ਨੂੰ ਸਮਝ ਰਹੇ ਹਾਂ, ਦੇਖ ਰਹੇ ਹਾਂ ਔਰ ਲਗਭਗ ਭਰਤੀ ਹੈ ਜਿਹੜੀ ਉਹ ਖਾਲੀ ਜਾ ਰਹੀ ਹੈ। ਤੁਸੀਂ YouTube ਦੇ ਉੱਤੇ ਵੀ ਜਾ ਕੇ ਦੇਖ ਸਕਦੇ ਹੋ ਸੁਪਰੀਮ ਕੋਰਟ ਦੇ ਕੀ ਕੀ ਆਰਡਰ ਨੇ, ਕੀ ਕੀ ਗਾਈਡਲਾਈਨ ਹੈ, ਉਹ ਕੀ ਕਹਿ ਰਿਹਾ ਹੈ ਸਟੇਟ ਗਵਰਨਮੈਂਟ ਨੂੰ, ਸਾਰੇ ਰਾਜਾਂ ਨੂੰ ਕਿ ਇਸ ਬੱਚਿਆਂ ਦੀ ਤੁਸੀਂ ਭਰਤੀ ਕਰੋ। ਇਹਨਾਂ ਦਾ ਕਿੱਡਾ ਵੱਡਾ ਇੱਕ ਹੋਂਦ ਦਾ ਮਸਲਾ ਹੈ, ਉਹਨਾਂ ਦੀ ਕਿੱਡੀ ਵੱਡੀ ਇੱਕ ਮੰਗ ਹੈ ਇਹਨਾਂ ਦੀ ਐਜੂਕੇਸ਼ਨ ਦੀ। ਤੋਂ ਸਾਰੀਆਂ ਭਰਤੀਆਂ ਖਾਲੀ ਜਾਣ ਕਰਕੇ ਉਸੇ ਤਰੀਕੇ ਨਾਲ ਪੰਜਾਬ ਦੀ ਵੀ ਭਰਤੀ ਖਾਲੀ ਜਾ ਰਹੀ ਹੈ ਔਰ ਅੱਗੇ ਜਿਹੜੀ ਭਰਤੀ ਆਣੀ ਹੈ, ਜਿਹੜੀ 3000 ਤੋਂ ਉੱਤੇ ਪੋਸਟਾਂ ਹੋਰ ਆਣੀਆਂ ਨੇ, ਜੇਕਰ ਆਹ ਹਾਲਾਤ ਰਹੇ ਤਾਂ ਇਹ ਲਗਭਗ 10 ਸਾਲ ਨਹੀਂ ਇਹ ਪੂਰੀਆਂ ਹੋਣੀਆਂ, ਭਰੀਆਂ ਨਹੀਂ ਜਾਣੀਆਂ ਔਰ ਹੋਰ ਬਹੁਤ ਸਾਰੀ ਭਰਤੀ ਇਹਦੇ ਪਿੱਛੇ ਆਣੀ ਹੈ। ਸਿਰਫ ਅਸੀਂ 3600 Special Educator ਨੂੰ ਨਹੀਂ, ਇਹ ਤਾਂ ਪੁਰਾਣੀ ਭਰਤੀ ਹੈ। ਇਸ ਤੋਂ ਬਾਅਦ ਇਸ ਸੈਕਟਰ ਦੇ ਵਿੱਚ ਹੋਰ ਬੜੀਆਂ ਭਰਤੀਆਂ ਆਣੀਆਂ ਨੇ, ਚਾਹੇ ਉਹ ਪ੍ਰਾਈਵੇਟ ਸੈਕਟਰ ਹੋਵੇ, ਚਾਹੇ ਗਵਰਨਮੈਂਟ ਸੈਕਟਰ ਹੋਵੇ, ਸਪੈਸ਼ਲ ਐਜੂਕੇਟਰਾਂ ਦੀ ਬਹੁਤ ਜ਼ਿਆਦਾ ਮੰਗ ਹੈ। ਤਾਂ ਸਾਡੀ ਬੱਚਿਆਂ ਨੂੰ ਵੀ ਅਪੀਲ ਹੈ, ਜੇਕਰ ਇਸ ਸੈਕਟਰ ਦੇ ਵਿੱਚ ਕੋਰਸ ਕਰਨਾ ਚਾਹੁੰਦੇ ਨੇ ਔਰ ਹਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਗਾਈਡੈਂਸ, ਸਪੋਰਟ ਦੀ ਜਾਂ ਫਿਰ ਇਹ ਕੋਰਸ ਕਿੱਥੇ ਹੋਣਗੇ, ਕਿਵੇਂ ਹੋਣਗੇ, ਉਹਨਾਂ ਦੀ ਅਗਰ ਉਹਨਾਂ ਨੂੰ ਕੋਈ ਜ਼ਰੂਰਤ ਹੈ, ਉਹ ਕਿਸੇ ਵੀ ਤਰੀਕੇ ਨਾਲ ਕਿਸੇ ਤਰੀਕੇ ਦਾ ਗਾਈਡੈਂਸ ਸਪੋਰਟ ਚਾਹੁੰਦੇ ਨੇ ਤਾਂ ਉਹ ਪਰਸਨਲੀ ਵਿਜ਼ਿਟ ਕਰ ਸਕਦੇ ਨੇ ਸਾਡੀ ਸਹਾਰਾ ਸੁਸਾਇਟੀ। ਅਸੀਂ ਉਹਨਾਂ ਦੀ ਹਰ ਤਰੀਕੇ ਨਾਲ ਮਦਦ ਕਰਨ ਦੇ ਲਈ ਤਿਆਰ ਹਾਂ। ਔਰ ਬਹੁਤ ਕੋਈ ਇਹਦੇ ਵਿੱਚ ਕੋਈ ਲੰਬਾ ਚੌੜਾ ਕੋਈ ਕੋਰਸ ਵੀ ਨਹੀਂ ਹੁੰਦਾ, ਬਹੁਤ ਛੋਟੇ ਛੋਟੇ ਟੀਚਿੰਗ ਦੇ ਕੋਰਸ ਨੇ 2-2 ਸਾਲ ਦੇ, ਜਿਹੜੇ ਕਰਕੇ ਕੋਈ ਵੱਖਰੀ ਫੀਲਡ ਨਹੀਂ ਹੈ, ਇਹ ਟੀਚਿੰਗ ਨਾਲ ਜੁੜੀ ਹੋਈ ਫੀਲਡ ਹੈ, Special Education ਦੀ ਫੀਲਡ ਹੈ। Special Educator ਜੇਕਰ Special Education ਦਾ ਕੋਈ ਕੋਰਸ ਕਰ ਲੈਂਦਾ ਤਾਂ ਉਹ Special Educator ਬਣ ਜਾਂਦਾ ਹੈ। ਇਹ ਭਰਤੀਆਂ ਦੇ ਲਈ ਉਹਦੀ ਦਾਅਵੇਦਾਰੀ ਹੋ ਜਾਏਗੀ, ਉਹਦੀ ਯੋਗਤਾ ਹੋ ਜਾਏਗੀ ਤਾਂ ਉਹ ਆਵੇਦਨ ਕਰ ਪਾਵੇਗਾ। ਇਸੇ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਧੰਨਵਾਦ ਸਾਰਿਆਂ ਦਾ।
ਅੱਛਾ, ਇਹ ਜਿਹੜਾ ਕੋਰਸ ਹੈ ਜੀ ਤੁਹਾਡੇ, ਇਹ ਕਿਸ ਤੋਂ ਰਿਕੋਗਨਾਈਜ਼ ਨੇ ਤੇ ਦੂਸਰਾ ਇਹ ਕਿੱਥੇ ਕਰਵਾਉਣੇ ਆ?
ਠੀਕ ਹੈ ਜੀ। ਤੇ ਜੀ ਜੇਕਰ ਜੀ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਹ ਕੋਰਸ ਹੈ ਜਿਹੜੇ ਇਹ ਸਾਰੇ 4 ਜਾਂ 5 ਜਗ੍ਹਾ ਚੱਲ ਰਹੇ ਨੇ ਔਰ ਇਹ ਕੋਰਸ ਨੂੰ ਜਿਹੜੀ ਅਪਰੂਵਲ ਬਾਡੀ ਹੁੰਦੀ ਹੈ, ਜਿਹੜੀ ਇਹਦੀ ਮਾਨਤਾ ਦਿੰਦੀ ਹੈ, ਇਹ ਹੈ ਜੀ Rehabilitation Council of India, Government of India, ਜਿਹਦਾ ਜਿਹੜਾ ਮੁੱਖ ਦਫ਼ਤਰ ਹੈ, ਹੈੱਡਕੁਆਟਰ ਹੈ, ਉਹ ਦਿੱਲੀ ਦੇ ਵਿੱਚ ਹੈ। ਉਹ ਜਸਟ ਜਿੱਦਾਂ NCT ਹੁੰਦੀ ਹੈ, National Council of Teacher Education, ਜਿਹਦੇ ਕੋਲੇ ਪੂਰੇ ਦੇਸ਼ ਦੇ ਵਿੱਚ ਟੀਚਰ ਬਣਾਉਣ ਦਾ ਜ਼ਿੰਮਾ ਹੈ, ਉਸੇ ਤਰੀਕੇ ਨਾਲ ਸਾਡੀ ਕਾਉਂਸਲ RCI ਹੈ, ਰਿਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ, ਜਿਹਦਾ ਕੰਮ ਹੈ Special Educator ਤਿਆਰ ਕਰਨਾ। ਉਹਦੀ ਪ੍ਰਵਾਨਗੀ ਤੋਂ ਬਿਨਾਂ, ਉਹਦੇ ਅਪਰੂਵਲ ਤੋਂ ਬਿਨਾਂ ਕੋਈ ਵੀ ਸਪੈਸ਼ਲ ਜਿਹੜਾ ਐਜੂਕੇਟਰ ਹੈ ਉਹ ਨਹੀਂ ਬਣਾ ਸਕਦਾ। ਸਿਰਫ ਉਹਦੇ ਰਿਕੋਗਨਾਈਜ਼ਡ ਇੰਸਟੀਚਿਊਟ ਦੇ ਵਿੱਚ ਹੀ ਆਪਾਂ।
ਤੇ ਪੰਜਾਬ 'ਚ ਕਿੱਥੇ ਕਿੱਥੇ ਨੇ ਜੀ?
ਪੰਜਾਬ ਦੇ ਵਿੱਚ ਪਟਿਆਲੇ ਡਿਸਟ੍ਰਿਕਟ ਦੇ ਵਿੱਚ ਨੇ, ਰਾਜਪੁਰੇ ਸਾਡੇ ਕੋਲ ਚੱਲ ਰਿਹਾ ਹੈ ਔਰ।